ਦੇਖੋ, ਸੰਗ ਐਸਾ ਕਰੋ ਬੇਟਾ ਜਿਹੜਾ ਲੈ ਕੇ ਉੱਠ ਜੇ। ਸੰਗ ਐਸਾ ਨਾ ਕਰੋ ਜਿਹੜਾ ਲੈ ਕੇ ਬੈਠ ਜੇ।
ਹਾਂ।
ਉੱਥੇ ਪਰ ਸਿਆਣਿਆਂ ਨੇ ਕਿਹਾ ਹੈ, ਨਾਲ ਕੁਸੰਗੀ ਦੇ ਸੰਗ ਨਾ ਕਰੀਏ, ਬਾਰੀ ਕੁੱਲ ਨੂੰ ਦਾਗ ਨਾ ਲਾਈਏ।
ਹਾਂ।
ਪਾਣੀ ਖਾਰਿਆਂ ਕੋਹਿਆਂ ਦੇ ਮਿੱਠੜੇ ਨਹੀਂ ਹੁੰਦੇ, ਭਾਵੇਂ ਲੱਖ ਮਣਾਂ ਗੁੜ ਪਾਈਏ। ਤੂੰਬਿਆਂ ਤੋਂ ਤਰਬੂਜ ਨਹੀਂ ਬਣਦੇ, ਭਾਵੇਂ ਮੱਕਿਓਂ ਮੋੜ ਲਿਆਈਏ। ਸੱਪਾਂ ਦੇ ਪੁੱਤ ਮਿੱਤ ਨਹੀਂ ਹੁੰਦੇ, ਭਾਵੇਂ ਚੁੱਲ੍ਹੀਏ ਦੁੱਧ ਪਿਲਾਈਏ। ਕੱਚੇ ਕੋਠਿਓਂ ਜੇ ਆਗਰ ਲਿਪੀਏ ਨਾ, ਉਹ ਢਹਿੰਦਿਆਂ ਢਹਿੰਦਿਆਂ ਢਹਿ ਜਾਂਦੇ। ਚੁਗਲਖੋਰ ਨਾ ਚੁਗਲੀਓਂ ਬੰਦ ਹੁੰਦੇ, ਗੱਲ ਕਹਿੰਦਿਆਂ ਕਹਿੰਦਿਆਂ ਕਹਿ ਜਾਂਦੇ। ਪਾਟੇ ਕੱਪੜਿਓਂ ਜੇ ਆਗਰ ਸੀਮੀਏ ਨਾ, ਫੱਟ ਲਹਿੰਦਿਆਂ ਲਹਿੰਦਿਆਂ ਲਹਿ ਜਾਂਦੇ। ਯਾਰ ਦੀ ਗੱਲ ਕਿਸੇ ਕੋਲੇ ਦੱਸੀਏ ਨਾ, ਫਰਕ ਪੈਂਦਿਆਂ ਪੈਂਦਿਆਂ
ਪੈ ਜਾਂਦੇ।
ਕਪਟੀ ਬੰਦੇ ਨੂੰ ਕਿੰਨੇ ਹੀ ਅਬਕਾ ਬਣਾ ਲੈ।
ਕਪਟੀ ਬੰਦੇ ਨੂੰ।
ਜਿਹੜੇ ਕਪਟ ਹੈ ਅੰਦਰ।
ਸਮਝ ਗਿਆ, ਹਾਂ।
ਉਸਨੂੰ ਕੁਛ ਵੀ ਦੇ ਦੇ ਚਾਹੇ, ਉਸਕਾ ਕਪਟ ਭੁਲਾ ਨਹੀਂ ਜਾਂਦਾ। ਚਾਹੇ ਭੈਣ ਭਾਈ ਹੈ, ਜਾਂ ਕੋਈ ਰਿਸ਼ਤੇਦਾਰ ਹੈ, ਜਾਂ ਕੋਈ ਮੰਗਤਾ ਹੈ, ਕੋਈ ਹੈ ਚਾਹੇ।
ਹਾਂ।
ਉੱਥੇ ਫਿਰ ਸਿਆਣਿਆਂ ਨੇ ਕੀ ਦੱਸੇ?
ਹਾਂ।
ਕਪਟੀ ਨੂੰ ਕਹਾਂ ਹੇਤ, ਕੱਲਰ ਨੂੰ ਕਹੇ ਖੇਤ। ਕੱਲਰ ਨੂੰ ਖੇਤ ਕਹਿਣ ਨੂੰ ਜਗ੍ਹਾ ਨਹੀਂ, ਦਾਣੇ ਨਹੀਂ ਹੁੰਦੇ ਉਸਮੇਂ।
ਠੀਕ ਹੈ।
ਕਿੰਨੀ ਬਹਿ ਜਾ ਕੱਲਰ ਨੂੰ, ਦਾਣੇ ਨਹੀਂ ਹੁੰਦੇ ਉਸਮੇਂ, ਜੱਟ ਕੀ ਬੂਥ ਲਵਾ ਦੇਗਾ।
ਹਾਂ।
ਕਪਟੀ ਨੂੰ ਕਹਾਂ ਹੇਤ, ਕੱਲਰ ਨੂੰ ਕਹੇ ਖੇਤ, ਬੇਸਵਾ ਬਸਬਾਸ ਨੂੰ ਕਬ ਲਗ ਪਟਿਆਈਏ, ਜਿਸਕਾ ਬਕਵਾਸ ਨਹੀਂ।
ਹਾਂ।
ਨੂੰਹ ਕਾ, ਧੀ ਕਾ, ਲਾਗੀ ਕਾ, ਤੱਥੀ ਕਾ, ਗਰੀਬ ਕਾ, ਗੁਰਬੇ ਕਾ, ਉਹ ਬੰਦਾ ਨਹੀਂ ਹੁੰਦਾ।
ਅੱਛਾ।
ਇਬ ਧੀ ਆ ਗਈ।
ਹਾਂ।
ਜਿਸਕਾ ਬਕਵਾਸ ਹੈ, ਸਭ ਕੁਛ ਹੈ।
ਸਭ ਕੁਛ ਹੈ।
ਜੇ ਨਿਉ ਸੋਚ ਲਈ ਯਾਰ, ਰੋਜ਼ ਹੀ ਆ ਜਾਏ ਤੋ।
ਹਾਂ।
ਕੁਛ ਨਹੀਂ ਉੱਠੇ।
ਹਾਂ।
ਯਾਰ ਕਿਸੇ ਬਾਤ ਪੇ ਲਾ ਲੈਤਾ ਹੂੰ। ਕਪਟੀ ਨੂੰ ਕਹਾਂ ਹੇਤ, ਕੱਲਰ ਨੂੰ ਕਹੇ ਖੇਤ, ਬੇਸਵਾ ਬਸਬਾਸ ਨੂੰ ਕਬ ਲਗ ਪਟਿਆਈਏ। ਚਾਂਦੀ ਕਾ ਰੁਪਇਆ ਤੋ ਕਸੌਟੀ ਮੇਂ ਤਾਲੀਏ, ਰਾਮ ਕੇ ਰੁਪਏ ਕੋ ਕੈਸੇ ਕਰ ਚਲਾਈਏ। ਚਾਂਦੀ ਕੇ ਰੁਪਏ ਕਾ ਮਸਲਾ ਕੀ ਹੈ, ਤੋ ਮਿਲ ਗਿਆ ਮੈਨੂੰ। ਆਵੇ ਮੀਰ ਚਾਹ ਪੀਏਗਾ? ਮੀਰ ਲਾਣਾ ਮਾਣਾ ਠੀਕ ਹੈ, ਉਹ ਚਾਂਦੀ ਹੋ ਹੈ। ਜਿਹੜਾ ਲਵੀ ਕੀ ਟੱਪ ਜੇ, ਆਗਾ ਪਿੱਛੇ ਨਾ ਦੇਖੇ, ਉਹ ਮਾੜਾ ਹੈ।
ਮਾੜਾ ਹੈ।
ਕਪਟੀ ਨੂੰ ਕਹਾਂ ਹੇਤ, ਕੱਲਰ ਨੂੰ ਕਹੇ ਖੇਤ, ਬੇਸਵਾ ਬਸਬਾਸ ਨੂੰ ਕਬ ਲਗ ਪਟਿਆਈਏ। ਚਾਂਦੀ ਕਾ ਰੁਪਇਆ ਤੋ ਕਸੌਟੀ ਮੇਂ ਤਾਲੀਏ, ਰਾਮ ਕੇ ਰੁਪਏ ਕੋ ਕੈਸੇ ਕਰ ਚਲਾਈਏ। ਸੋਤਾ ਜੋ ਹੋ ਜੇ ਟੋਕ ਕੇ ਜਗਾ ਦੀਏ। ਜੇ ਆੜ੍ਹਤੀ ਹੈ, ਕੋਈ ਹੈ, ਸੋਇਆ ਪੜਿਆ ਜਗਾ ਯਾਰ, ਆਪਣਾ ਕੰਮ ਕਰੇਗਾ। ਸੋਤਾ ਜੋ ਹੋ ਜੇ ਟੋਕ ਕੇ ਜਗਾ ਦਈਏ, ਅਗਰ ਜਾਗਦੀ ਸੋ ਜੇ ਨੂੰ ਕੈਸੇ ਕਰ ਜਗਾਈਏ? ਜੇ ਜਾਗਦੀ ਬੰਦਾ ਆੜ੍ਹਤੀ ਹੈ, ਪੈਸੇ ਲੈਣ ਵਗ ਗਿਆ ਤਾਂ, ਜੇ ਤੈਨੂੰ ਦੇਖ ਕੇ ਦੁਕਾਨੇ ਛੁੱਟ ਗਿਆ, ਉਹ ਕੀ ਦੇਗਾ ਫਿਰ? ਕੁਛ ਨਹੀਂ ਦਿੰਦਾ ਉਹ।
ਕੁਛ ਨਹੀਂ ਦਿੰਦਾ।